ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਇਹ ਭਿਖਾਰੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਦੀ ਲਾਚਾਰਤਾ ਤੇ ਨਾ ਜਾਇਓ। ਇਹ ਬਹੁਤ ਹੀ ਜ਼ਿਆਦਾ ਸਿੱਖਾਂ ਨੂੰ ਬਦਨਾਮ ਕਰ ਰਿਹਾ ਹੈ। ਲਗਾਤਾਰ ਇਸ ਦੀਆਂ ਸਾਨੂੰ ਫੋਟੋਆਂ ਸੰਗਤ ਵੱਲੋਂ ਭੇਜੀਆਂ ਜਾ ਰਹੀਆਂ ਨੇ। ਇਹ ਦਮਾਲਾ ਸਜਾ ਕੇ ਪਤਾ ਨਹੀਂ ਕਿਸੇ ਤੋਂ ਸਜਵਾਉਂਦਾ ਜਾਂ ਆਪ ਸਜਾਉਂਦਾ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦਾ ਸਿੱਖ ਹੋਣ ਦਾ। ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ।
ਨਹੀਂ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਕੰਮ ਹੈ ਤੁਹਾਡਾ, ਬਹੁਤ ਸੋਹਣਾ।
ਧੰਨਵਾਦ ਜੀ, ਧੰਨਵਾਦ ਜੀ।
ਆ ਤੁਹਾਡੇ ਕੋਲ ਆ ਗਈ ਇਸ ਗੱਲ ਕੋਈ ਵੀ ਲੋੜ, ਫਤਿਹਗੜ੍ਹ ਸਾਹਿਬ ਵੀ ਮਿਲਾਂਗੇ।
ਬਸ ਠੀਕ ਹੈ। ਠੀਕ ਹੈ ਜੀ, ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ ਜੀ। ਪੇਮੈਂਟ ਡੇਲੀ ਭੇਜਦਾ ਉਹਨਾਂ ਨੂੰ?
हाँ जी।
ਪੈਸਾ ਰੋਜ਼ ਭੇਜਦਾ ਉਹਨਾਂ ਨੂੰ?
नहीं, पैसा अपना बैंक में रखता है।
ਬੈਂਕ 'ਚ ਜਮ੍ਹਾਂ ਕਰਾ ਦਿੰਦਾ। ਕਿਹੜੀ ਬੈਂਕ 'ਚ ਖਾਤਾ?
बिहार का है।
ਬਿਹਾਰ 'ਚ ਕਿਹੜੀ ਬੈਂਕ ਆ?
बिहार national bank है।
Punjab national bank.
हाँ जी जी।
ਹਾਂ।
ਬਸ।
ਇੱਥੇ ਕੀ ਹੋਇਆ ਸੀ ਬਾਬਾ? ਇੱਥੇ ਗੁਰੂ ਘਰ ਇੰਨੇ ਸੰਗਤ ਕਿਉਂ ਆ ਰਹੀ ਹੈ? ਇਹ ਕੀ ਗੱਲ ਹੋਈ ਆ?
पता है ना बाबा जी, ऐसा है, सब दर्शन करने आता है।
ਤੇ ਤੂੰ ਪੈਸੇ ਤੱਕ ਮਤਲਬ ਆ ਤੈਨੂੰ ਹੈ?
ਵਾਹ ਜੀ ਵਾਹ।
ਹੈ ਜੀ, ਦੇਖੀ ਜਾਓ, ਜਾਦੂ ਹੁੰਦਾ ਜੀ ਜਾਦੂ। ਵਜਾ ਲਾ ਸੀਟੀਆਂ ਹੁਣ, ਹੁਣ ਸੀਟੀਆਂ ਹੀ ਵਜਾਉਣੀਆਂ ਨੇ ਨਾ। ਚੱਲ ਆ ਜਾ, ਤੈਨੂੰ ਸੰਸਥਾ 'ਚ ਲੈ ਕੇ ਚੱਲੀਏ। ਚੱਲ ਉੱਠ ਖੜ, ਪ- ਆਪਣੇ ਘਰੇ ਫੋਨ ਕਰ। ਲੰਗਰ ਕਿੱਥੇ ਚੱਲਦਾ ਇੱਥੇ ਨੇੜੇ ਤੇੜੇ? ਉੱਥੇ ਪਾ ਦੂੰ। ਘਰੇ ਫੋਨ ਫੋਨ ਕਰਨਾ ਕੋਈ?
अरे बाबा, नंबर नहीं है।
ਨੰਬਰ ਮੋਬਾਈਲ ਦਿਖਾਈ ਤੇਰਾ, ਲੈ ਮੈਂ ਲੱਭ ਕੇ ਦਵਾਂ ਨੰਬਰ। ਸੋਨਾ ਲਿਖਿਆ, ਸੋਨਾ।
नहीं नहीं नहीं, सोना नहीं है।
ਸੋਨਾ ਕੌਣ ਆ ਸੋਨਾ? ਬਾਬਾ ਤੂੰ ਗਲਤ ਕੰਮ ਕਰਦਾ।
ਨਾ, ਨਾ, ਮੈਂ-
ਇਹ ਭੈਂਸ ਭੈਂਸ ਤੇਰੀ ਮੈਂ ਦਾ ਨੰਬਰ ਆ।
हाँ जी।
ਇਹਦਾ ਫੋਨ ਨਹੀਂ ਚੱਕਦੀ। ਫਿਰ ਹੁਣ ਕਿਹਨੂੰ ਦੱਸਣਾ ਤਾਂ ਘਰੇ ਕਿਸੇ ਨੂੰ ਦੱਸ ਦੇ ਵੀ ਮੈਨੂੰ ਲੈ ਕੇ ਚੱਲੇ ਨੇ।
अरे बाबूजी छोड़ दो, रहने दो।
ਨਹੀਂ ਬਾਬਾ, ਇੱਕ ਗੱਲ ਦੱਸ, ਤੂੰ ਉਰੇ ਠੰਡ 'ਚ ਤੰਗ ਹੁੰਨਾ, ਨਾਲੇ ਸੰਗਤ ਨੂੰ ਤੰਗ ਕਰਦਾ, ਉੱਥੇ ਬੈਠ ਕੇ ਇੱਜ਼ਤ ਦੀ ਰੋਟੀ ਖਾ। ਹੁਣ ਤਾਂ ਤੁਸੀਂ ਭੇਸ ਬਦਲ ਕੇ ਮੰਗਦੇ ਹੋ ਨਾ, ਤੁਹਾਨੂੰ ਫਿਰ ਅਸਲੀ ਬਣਾ ਦਾਂਗੇ। ਫਿਰ ਜੇ ਜਾਣਾ
न चंडीगढ़ चला जाएंगे।
ਚੰਡੀਗੜ੍ਹ ਕੀ ਕਰਦਾ?
चंडीगढ़ रहता है उधर है।
ਉੱਥੇ ਕਿੱਥੇ ਰਹਿਣਾ ਗਾ? ਕਿਰਾਏ ਤੇ ਲਿਆ ਕੰਮ ਕੀਤੀ ਆ ਕਿ ਗੁਰੂ ਨਾਨਕ ਪਾਤਸ਼ਾਹ ਉਹ ਭੁੱਖੇ ਸਾਧੂਆਂ ਨੂੰ ਪੈਸੇ ਵੀ ਦੇ ਸਕਦੇ ਸੀ, ਉਹਨਾਂ ਨੇ ਰਸਦ ਲਿਆ ਕੇ ਲੰਗਰ ਤਿਆਰ ਕਰਕੇ ਕਿਉਂ ਛਕਾਇਆ? ਉਹ ਚੀਜ਼ 'ਚ ਵੀ ਆਪਾਂ ਨੂੰ ਇੱਕ ਸਿੱਖਿਆ ਦਿੱਤੀ ਹੈ ਵੀ ਜੇ ਤੁਸੀਂ ਦਾਨ ਪੁੰਨ ਕਰਨਾ ਤਾਂ ਆਪਣੇ ਹੱਥੀਂ ਸੇਵਾ ਕਰੋ, ਪ੍ਰਸ਼ਾਦਾ ਛਕਾਓ। ਤੇ ਆਪਾਂ ਨਾ ਦਿਆਲੂ ਬਣੀਏ। ਦਾਨ ਕਰਨਾ, ਜਿਵੇਂ ਇਹ ਵੀ ਗੱਲ ਬਾਰ-ਬਾਰ ਕਹਿੰਦੇ, ਆਪਣੇ ਨੇੜੇ ਤੇੜੇ ਕਰ ਲਓ ਜਿੰਨਾ ਤੁਸੀਂ ਜਾਣਦੇ ਹੋ, ਕਿਸੇ ਧੀ ਦੀ ਫੀਸ ਭਰ ਦਿਓ, ਕੋਈ ਲੋੜਵੰਦ ਦੀ ਮਦਦ ਕਰ ਦਿਓ, ਆਪਣੇ ਕਿਸੇ ਗਰੀਬ ਰਿਸ਼ਤੇਦਾਰ ਦੀ ਬਾਂਹ ਫੜ ਲਓ। ਇਹਨਾਂ ਨਾਲੋਂ ਤਾਂ ਤੁਹਾਡਾ ਮਿਹਨਤ ਦਾ ਪੈਸਾ ਗਲਤ ਪਾਸੇ ਖਰਾਬ ਤਾਂ ਨਹੀਂ ਹੋਊਗਾ। ਤੰਗ ਕਰਦੇ ਨੇ, ਕੱਪੜੇ ਖਿੱਚਦੇ ਨੇ, ਗਲਤ ਕਮੈਂਟ ਕਰਦੇ ਨੇ ਭੈਣ ਭਾਈਆਂ ਨੂੰ।
ਸਭ ਕੁਝ ਹੁੰਦਾ ਵੀਰੇ ਇਹਨਾਂ ਤੋਂ, ਪਰ ਜਿਹੜਾ ਚੰਡੀਗੜ੍ਹ ਤੋਂ ਕੱਲਾ ਆ ਗਿਆ ਬੰਦਾ,
ਗੱਲ ਤਾਂ ਸਹੀ ਹੈ ਜੀ।
ਕੋਈ ਪ੍ਰਸ਼ਾਦਾ ਪਾਣੀ ਛਕਣਾ ਦੇਖ, ਡੇਢ ਸੌ ਲੰਗਰ ਲੱਗੇ ਹੋਏ ਨੇ, ਮੰਗਣ ਦੀ ਲੋੜ ਨਹੀਂ ਹੈਗੀ, ਡੇਢ ਸੌ ਲੰਗਰ ਚੱਲਦਾ। ਇਹ ਆਪਾਂ ਗੁਰੂ ਸਾਹਿਬ ਤੋਂ ਉੱਪਰ ਕੁਛ ਨਹੀਂ ਆਪਣੇ ਲਈ ਜੀ।
ਉੱਪਰ ਨਹੀਂ ਹੈਗਾ ਜੀ। ਹਾਂਜੀ,
ਜੇ ਆਪਣੇ ਹੁੰਦੇ ਦੇਖ ਕੇ ਵੀ ਇਹ ਕੁਛ ਹੁੰਦਾ ਫਿਰ ਤਾਂ ਮਰਨੇ ਆ ਜੀ ਇਹ ਤੋਂ ਉੱਪਰ ਤਾਂ, ਫਿਰ ਜੇ ਆਪਣੀ ਮਰਿਆਦਾ ਦਾ ਘਾਣ। ਬਾਬਾ ਜੀ
ਵੀਰ ਨੇ ਨਾ ਇੱਕ ਪੰਗਾ ਲੱਤਾ ਹੋਇਆ ਕਹਿ ਸਕਦਾ ਮੈਂ ਤਾਂ। ਇਹਦੇ ਪਿੱਛੇ ਬਹੁਤ ਬੜੀਆਂ ਸ਼ਕਤੀਆਂ ਜੀ, ਕਰੋੜਾਂ ਰੁਪਈਆ ਰੋਜ਼ ਦਾ ਇਕੱਠਾ ਕਰਨਾ ਲੋਕਾਂ ਦੀ ਜੇਬ ਚੋਂ।
ਪੰਜਾਹ ਹਜ਼ਾਰ ਇੱਕ ਬੰਦੇ ਦਾ ਰੇਟ ਚੱਲ ਰਿਹਾ ਇਸ ਟਾਈਮ ਇਹਨਾਂ ਦਾ, ਭਿਖਾਰੀਆਂ ਦਾ ਠੇਕਾ ਜੀ। ਤੁਹਾਡੇ ਬੱਚੇ ਨੇ ਬਣੇ, ਪਲੀਜ਼ ਕਰੋ ਨਾ, ਬੇਨਤੀ ਆ ਤੁਹਾਡੇ ਚਰਨਾਂ 'ਚ। ਕੋਈ ਹੋਰ ਹੋਵੇ ਨਾ, ਤੁਸੀਂ ਤਾਂ ਸਿੱਖ ਪਰਿਵਾਰ ਨਾਲ ਸੰਬੰਧਿਤ ਹੋ, ਕੋਈ ਹੋਰ ਹੋਵੇ ਆਪਾਂ ਉਹਨੂੰ ਤਾਂ ਕਹਿੰਦੇ ਚੰਗੇ ਲੱਗਦੇ ਆ, ਆਪਾਂ ਸਿੱਖਾਂ ਦੇ ਹੋ ਕੇ ਨੱਚਦੇ ਕੁੱਦਦੇ ਇਹ ਦਿਨਾਂ 'ਚ ਠੀਕ ਨਹੀਂ ਲੱਗਦੇ ਅੱਜ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहेगुरु खर्चा फतेह।
ਕੀ ਨਾਮ ਹੈ ਜੀ ਤੁਹਾਡਾ?
सज्जन नाम गोपाल।
ਠੀਕ ਆ, ਤੁਹਾਡੀ ਕੰਪਨੀ ਦਾ ਕੀ ਨਾਮ ਆ?
ਤੇਰਾ ਬਾਈ ਤੇਰਾ ਕੰਮ ਅੱਗੇ ਦੇਖਿਆ ਤੇਰੀ ਵੀਡੀਓ, ਬਹੁਤ
ਖਾਲਸਾ ਧੰਨਵਾਦ ਜੀ, ਧੰਨਵਾਦ,
ਅੱਜੇ ਦੇਖੀ ਅਸੀਂ
ਸ਼ਾਬਾਸ਼।
ਧੰਨਵਾਦ ਜੀ। ਆ ਇਹਨਾਂ ਨੂੰ ਪੁੱਛ,
ਗਾਹਾਂ ਵਾਸਤੇ ਇੱਕ ਆਵਾਜ਼ ਉਠਾਊਗਾ ਦੁਕਾਨਾਂ ਦੀ ਵੀ ਆਹ ਰੋਡ ਤੇ ਤਾਂ ਬਿਲਕੁਲ।
ਉਹੀ ਮੈਂ ਮੈਂ ਚੱਲ ਬਾਅਦ ਚ ਪੁੱਛਦੇ ਆ ਵੀ ਜੇ ਤੁਹਾਡੇ ਕੋਈ ਇਦਾਂ ਦਾ ਉਹ ਹੁੰਦਾ ਵੀ ਤੁਸੀਂ ਲਾਉਂਦੇ ਹੁੰਦੇ ਗੁਬਾਰੇ ਉੱਥੇ ਬਾਹਰ, ਇਹਨਾਂ ਨੂੰ ਪੁੱਛਣ ਲੱਗਿਆ ਸੀ, ਪਰ ਸਾਡੇ ਬੰਦੇ ਕਹਿਣ ਲੱਗ
ਹੂੰ ਹੂੰ
ਆ ਜਿਹੜਾ ਧੱਕੇ
ਇਹਨੂੰ ਤੁਸੀਂ ਕਹਿੰਦੇ ਵੀ ਤੂੰ ਲੈ ਜਾ, ਲੈ ਜਾ ਤੇ ਇਹ ਬਹੁਤ ਸੋਹਣਾ ਕੰਮ ਹੈ ਵੀਰੇ, ਸ਼ਾਬਾਸ਼ ਤੇਰਾ ਭਾਈ, ਬਹੁਤ ਵਧੀਆ
ਬਾਬਾ ਜੀ ਲੈ ਜਾਓ ਸੇਵਾ ਸੰਭਾਲ ਲਓ। ਨਾ ਧੰਨਵਾਦ ਜੀ, ਧੰਨਵਾਦ ਜੀ,
ਆ
ਕੰਮ ਹੈ।
ਧੰਨਵਾਦ।
ਕਰੋ ਇਹਨਾਂ ਦਾ ਚਾਹੀਦਾ ਯਾਰ ਜ਼ਰੂਰ।
ਹਾਂਜੀ ਹਾਂਜੀ ਸਹੀ ਗੱਲ ਹੈ।
ਹੂੰ ਉਹ ਦੇ ਲਓ ਆ ਬਰੇਲੀ, ਬਰੇਲੀ ਤੋਂ ਦੇ ਲਓ, ਆ ਗਿਆ ਉਹ ਬਰੇਲੀ ਤੋਂ ਪੰਜਾਹ ਹਜ਼ਾਰ ਆ ਦੇ ਲਾ,
ਇਹ ਪਤਾ ਕੀ ਹਜੇ ਕੰਟਰੋਲ ਹੋ ਜੂ, ਵਿਗੜ ਜਾਣਾ ਕੰਮ। ਪੰਜਾਹ ਹਜ਼ਾਰ ਤੋਂ ਉੱਪਰ ਸੀਗੇ ਬਾਬਾ ਜੀ। ਅਸੀਂ ਅਸੀਂ ਵੀਡੀਓ ਉੱਤੇ
ਕੋਈ ਪੰਜ ਹਜ਼ਾਰ ਕਹਿੰਦੇ,
ਮੈਂ ਪੰਜ ਹਜ਼ਾਰ ਕਹਿੰਦਾ ਸੀ।
ਪੰਜਾਹ ਹਜ਼ਾਰ ਅਸੀਂ ਵੀਡੀਓ ਉੱਤੇ ਨਾ ਕੱਟ ਕੇ ਲਾਈਏ, ਸਾਨੂੰ ਇੱਕ ਘੰਟਾ ਦਾ ਪਿੰਗਲਵਾੜੇ ਵਾਲੇ ਪੰਜ ਸੌ ਦੇ ਦੋ ਸੌ ਦੇ ਸੌ ਨੋਟ ਪਾਉਣ ਨੂੰ ਲੱਗ ਗਿਆ ਸੱਤ ਅੱਠ ਬੰਦਿਆਂ ਨੂੰ।
ਉਹਨੂੰ ਦੱਸਿਆ ਪੰਜਾਹ ਹਜ਼ਾਰ
ਨਹੀਂ, ਬਹੁਤ ਵਧੀਆ ਕੰਮ ਆ ਵੀਰੇ,
ਜਦ ਉੱਤੇ ਘੰਟਾ ਜ਼ੋਰ ਲੱਗ ਗਿਆ ਸਾਡਾ, ਫਿਰ ਅੱਕ ਕੇ ਢੇਰ ਪੂਰਾ ਅੰਦਰ ਦਿੱਤਾ ਹੈਗਾ।
ਬਹੁਤ ਸੋਹਣਾ ਕੰਮ ਆ ਉਹਦਾ, ਦੇਖ ਲਿਆ ਮੁੰਡਾ ਕਹਿੰਦਾ ਉਹੀ
ਨਾ ਵਧੀਆ ਕੀਤਾ ਬਹੁਤ।
ਧੰਨਵਾਦ ਜੀ, ਧੰਨਵਾਦ ਜੀ।
ਬਹੁਤ ਵਧੀਆ, ਇਹਨਾਂ ਨੇ ਗੰਦ ਪਾਇਆ।
ਤੁਹਾਡੇ ਹੌਸਲੇ ਨਾਲ ਹੀ ਆ ਜੀ।
ਨਹੀਂ ਨਹੀਂ ਬਾਈ, ਬਹੁਤ ਸੋਹਣਾ ਕੰਮ ਹੈ ਤੇਰਾ। ਪ੍ਰਸ਼ਾਸਨ ਕਰਦਾ ਮਾੜੀ ਮੋਟੀ ਮਦਦ?
ਹਾਂਜੀ ਹਾਂਜੀ ਕਰਦੇ ਨੇ, ਐਵੇਂ ਕਹੀਏ ਕਰਦੇ ਨੇ ਜੀ।
ਉਹਨਾਂ ਤੋਂ ਮਨਜ਼ੂਰੀ ਮੰਨੇ ਨਹੀਂ, ਉਹਨਾਂ ਤੋਂ ਮਨਜ਼ੂਰੀ ਮੰਗਣ। ਹੁਣ ਜਿਵੇਂ
ਨਾ ਇਹ ਤਾਂ ਬਹੁਤ ਵਧੀਆ ਕੰਮ ਆ।
ਨਹੀਂ ਤਾਂ ਇਹਨਾਂ ਨੇ ਉਹੀ ਹਰਿਦੁਆਰ ਵਾਲਾ ਹੀ ਕੰਮ ਬਣਾ ਲੈਣਾ ਉਰੇ,
ਇਹਨੂੰ ਭੀਖ ਨੂੰ
ਹਾਂ,
ਬਣ ਜਾਏ, ਬਣ ਬਣ
ਉੱਥੇ ਲਾਈਨਾਂ 'ਚ ਇਹੋ ਕਰਕੇ।
ਨਹੀਂ, ਇਹ ਤੋਂ ਬਾਅਦ
ਜਾਏ।
ਨਹੀਂ ਇਹ ਦੁਕਾਨਾਂ ਦਾ ਵੀ ਚਾਹੀਦਾ, ਦੁਕਾਨਾਂ ਵੀ ਰਾਹ ਸਾਫ਼
ਇਹ ਤੋਂ ਬਾਅਦ ਨਾਲ ਹੀ ਆ ਜਾਓ ਇਹਨਾਂ ਦੇ ਫਤਿਹਗੜ੍ਹ ਸਾਹਿਬ,
ਹਾਂ ਸਹੀ ਗੱਲ ਹੈ।
ਚਾਹੀਦਾ।
ਇਹ ਇਹਨਾਂ ਦੇ ਨਾਲ ਹੀ ਉੱਥੇ ਆ ਜਾਓ ਫਤਿਹਗੜ੍ਹ ਸਾਹਿਬ, ਜਿੱਥੇ ਸਭ ਜਦੋਂ ਇੱਕ ਵਾਰੀ ਕਰ ਲਿਆ ਕੰਟਰੋਲ ਜਾਂ ਫਿਰ ਇੱਕ ਬਣਾਓ।
ਬਸ ਠੀਕ। ਨਹੀਂ ਹੁਣ ਤਾਂ ਫਿਰ ਮਹਾਰਾਜ ਦੀ ਕਿਰਪਾ ਜੀ, ਮਹਾਰਾਜ ਦੀ ਫਿਰ ਬਹੁਤ ਕਿਰਪਾ ਇਸ ਵਾਰ ਤਾਂ, ਨਹੀਂ ਤਾਂ ਹੁਣ ਇਹਨਾਂ ਨੇ ਬਹੁਤ ਬੁਰਾ ਹਾਲ ਕਰਨਾ ਸੀ ਇਹਦੇ।
ਬਾਈ ਦਾ ਨੰਬਰ ਲੈ ਲਾ ਤੇ ਕੋਈ ਹੋਇਆ ਇੱਕ ਨੂੰ ਕਰਾਂਗੇ ਸਰਪੰਚ, ਨੋਟ ਕਰ ਲਓ, ਨੰਬਰ ਨੋਟ ਕਰ ਲਓ।
ਹਾਂਜੀ ਲੈ ਲਓ, ਉਹ ਕਰ ਸਕਦੇ ਹਾਂ।
ਗਰੀਬ ਹੈ ਦੇ ਦੇ, ਤੁਸੀਂ ਕਹਾਂ ਵੀ ਲੈ ਤੂੰ ਲੈ ਜਾ।
ਨਹੀਂ ਇੱਕ ਦੋ ਜਣੇ ਫਿਰ ਵੀ ਆ ਜਾਂਦੇ ਨੇ ਵਿੱਚ ਜੀ।
ਕਿਹੜਾ ਚੈਨਲ ਆਪਣਾ ਕੀ
Unlimited Gyan ਜੀ।
ਨਹੀਂ ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਕੰਮ ਹੈ ਤੁਹਾਡਾ, ਬਹੁਤ ਸੋਹਣਾ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਬਹੁਤ ਵਧੀਆ, ਚਲੋ
ਆ ਤੁਹਾਡੇ ਕੋਲ ਆ ਗਏ ਬਸ ਕੱਲ ਕੋਈ ਵੀ ਲੋੜ,
ਬਸ
ਠੀਕ ਆ ਬਾਈ।
ਫਤਿਹਗੜ੍ਹ ਸਾਹਿਬ ਵੀ ਮਿਲਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਅਸੀਂ ਤਾਂ ਉੱਥੇ ਵੀ ਆਉਣਾ।
ਖਾਲਸਾ ਫਤਿਹ ਜੀ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਬਾਬਾ, ਹੁਣ ਦੱਸ ਕੀ ਨਾਮ ਆ ਤੇਰਾ?
गोपाल।
ਗੋਪਾਲ। ਅੱਗੇ ਕੀ ਆ?
हाँ जी, आगे बिहार के रहने वाला बाबा।
ਬਿਹਾਰ ਦੇ ਰਹਿਣ ਵਾਲੇ ਆ।
हाँ हाँ जी।
ਕੀ ਬਿਜ਼ਨਸ ਕੀ ਕਰਦਾ ਕੰਮ ਤੂੰ
बिजनेस कुछ नहीं बाबूजी, हम तो ऐसे है, ऐसे है।
ਹੈਂ? ਪਰਿਵਾਰ ਦੇ ਵਿੱਚ ਕੌਣ ਕੌਣ ਆ?
माँ बाप है, घर पे है वो।
ਉਹ ਕਿੱਥੇ ਨੇ? ਫਿਰ ਪੇਮੈਂਟ ਡੇਲੀ ਭੇਜਦਾ ਉਹਨਾਂ ਨੂੰ?
हाँ जी।
ਪੈਸਾ ਰੋਜ਼ ਭੇਜਦਾ ਉਹਨਾਂ ਨੂੰ?
नहीं, पैसा अपना बैंक में रखता है।
ਬੈਂਕ 'ਚ ਜਮ੍ਹਾਂ ਕਰਾ ਦਿੰਦਾ। ਕਿਹੜੀ ਬੈਂਕ 'ਚ ਖਾਤਾ?
बिहार का है,
ਬਿਹਾਰ 'ਚ ਕਿਹੜੀ ਬੈਂਕ ਆ?
बिहार नेशनल बैंक है।
Punjab national bank.
हाँ जी।
ਠੀਕ ਆ। ਕਿੰਨੇ ਪੈਸੇ ਨੇ, ਕਿੰਨੇ ਲੱਖ ਨੇ?
अभी पे गांव से आया बाबूजी, जा अभी लाया नहीं।
ਹਜੇ ਸੀਜ਼ਨ ਲਾਇਆ ਨਹੀਂ? ਲਾਇਆ ਸੀਜ਼ਨ ਹੈ। ਸੀਜ਼ਨ ਲਾਉਣਾ ਆ?
हाँ जी।
ਸੀਜ਼ਨ ਲਾਉਣਾ ਆ?
ना ना जी, बस।
ਹਾਂ। ਇੱਥੇ ਕੀ ਹੋਇਆ ਸੀ ਬਾਬਾ? ਇੱਥੇ ਗੁਰੂ ਘਰ ਇੰਨੇ ਸੰਗਤ ਕਿਉਂ ਆ ਰਹੀ ਹੈ? ਇਹ ਕੀ ਗੱਲ ਹੋਈ ਆ?
पता है ना बाबा जी, ऐसे है, सब दर्शन करने आता है।
ਫਿਰ ਤੂੰ ਪੈਸੇ ਤੱਕ ਮਤਲਬ ਆ ਤੈਨੂੰ ਹੈਂ?
क्या नाम चला जाएंगे बाबा जी।
ਚੱਲ ਕੱਢ ਲੈ ਫਿਰ, ਕਿੰਨੇ ਪੈਸੇ ਇਕੱਠੇ ਕੀਤੇ ਨੇ ਕੱਢ ਲੈ।
चलो बाबा जी, काट ही दे।
ਹੈ ਜੀ, ਦੇਖੀ ਜਾਓ, ਜਾਦੂ ਹੁੰਦਾ ਜੀ ਜਾਦੂ। ਇਹ ਸੰਗਤ ਨੂੰ ਜਿਹੜੇ ਤੰਗ ਕਰਦੇ ਨੇ ਨਾ, ਚੋਰੀਆਂ ਕਰਦੇ ਨੇ, ਇਹ ਜੇਬਾਂ ਕੱਟਦੇ ਨੇ, ਉਹ ਬਾਬਾ ਸਾਰਾ ਪਤਾ ਤੇਰਾ।
नहीं नहीं बाबा, चोरी नहीं, चोरी नहीं करता बाबा।
ਜਦੋਂ ਦਾ ਤੂੰ ਉਰੇ ਆੜੇ ਵੜਿਆ ਨਾ ਉਰੇ, ਉਦੋਂ ਦਾ ਪਤਾ ਸਾਨੂੰ। ਅਸੀਂ ਬਸ ਦੇਖ ਰਹੇ ਸੀ ਵੀ ਤੂੰ ਇਕੱਠਾ ਕਰ ਲਵੇਂ ਇੱਕ ਵਾਰ। ਕੋਈ ਨਸ਼ੇ ਪੱਤੇ ਦੀ ਚੀਜ਼ ਤਾਂ ਨਹੀਂ?
नहीं नहीं बाबा जी,
ਕੋਈ ਤੰਬਾਕੂ, ਬੀੜੀ, ਸਿਗਰਟ ਕੁਛ?
कुछ नहीं बाबा।
ਆਹ ਕੀ ਆ?
ये सिटी है।
ਵਜਾਈ, ਵਜਾ ਦੇ ਮਾੜੀ ਜਿਹੀ। ਵਜਾ ਲਾ ਸੀਟੀਆਂ ਹੁਣ, ਹੁਣ ਸੀਟੀਆਂ ਹੀ ਵਜਾਉਣੀਆਂ ਨੇ ਨਾ। ਵਾਹ ਜੀ ਵਾਹ। ਬਾਬਾ ਐਂ ਕਰ, ਤੇਰਾ ਗੁਜ਼ਾਰਾ ਹੁਣ ਚੱਲਦਾ ਨਹੀਂ? ਤੇਰੇ ਕੋਲ ਪੈਸਾ ਪੂਸਾ ਕਮਾਉਣ ਦਾ ਕੋਈ ਸਾਧਨ ਹੈ ਨਹੀਂ? ਹੈ ਹੈ ਬਾਬਾ ਜੀ, ਕੋਈ ਪੈਸਾ ਕਮਾਉਣ ਦਾ ਕੋਈ ਸਾਧਨ ਹੈ ਨਹੀਂ?
नहीं।
ਬਾਬਾ ਮੈਂ ਤੈਨੂੰ ਜਿਹੜੇ ਪੁੱਛਣ ਦਾ ਦੱਸ, ਕੋਈ ਪੈਸਾ ਕਮਾਉਣ ਦਾ ਸਾਧਨ ਹੈ ਨਹੀਂ ਤੇਰੇ ਕੋਲ? ਤੈਨੂੰ ਬਸ ਸੰਸਥਾ 'ਚ ਭੇਜ ਦਿੰਦੇ ਆ, ਠੀਕ ਆ? ਤੇਰੇ ਵਰਗੇ ਹੋਰ ਵੀ ਬੰਦੇ ਨੇ ਉੱਥੇ, ਠੀਕ ਆ? ਠੀਕ ਆ,
ठीक है।
ਚੱਲ ਆ ਜਾ, ਤੈਨੂੰ ਸੰਸਥਾ 'ਚ ਲੈ ਕੇ ਚੱਲੀਏ। ਚੱਲ ਉੱਠ ਖੜ, ਆਪਣੇ ਘਰੇ ਫੋਨ ਕਰ ਦੇ। ਲੰਗਰ ਕਿੱਥੇ ਚੱਲਦਾ ਇੱਥੇ ਨੇੜੇ ਤੇੜੇ? ਉੱਥੇ ਪਾ ਦੂੰ। ਲੰਗਰ ਹੈਗਾ ਜੀ ਕਿਤੇ? ਲੰਗਰ ਕਿੱਧਰ ਆ ਲੰਗਰ? ਉਹ ਕੈਂਪ ਉਰੇ ਬੈਠੀ ਦੋ ਮਿੰਟ ਹੈ, ਰੁਕੀ, ਤੈਨੂੰ ਲੈ ਕੇ ਜਾਂਦੇ ਹਾਂ ਅਸੀਂ। ਆਜੋ, ਪਹਿਲਾਂ ਲੰਗਰ 'ਚ ਪਾਈ ਹੈ ਸੇਵਾ।
ਹੈਂ? ਆ ਕਿਹੜੀ ਸੇਵਾ ਚੱਲਦੀ ਆ? ਬਾਬਾ ਜੀ ਆ, ਬਾਬਾ ਜੀ ਵਾਹਿਗੁਰੂ ਜੀ, ਆ ਸੇਵਾ ਆਈ ਆ ਜੀ ਇੱਕ ਬੰਦੇ ਨੇ, ਉਹ ਯੂਪੀ ਤੋਂ ਬਿਹਾਰ ਤੋਂ ਆਇਆ ਸੀ ਇਕੱਠੇ ਕਰਨ, ਕਹਿੰਦਾ ਸੇਵਾ ਲੰਗਰ ਵਾਸਤੇ ਮੈਂ ਇਕੱਠੇ ਕਰਕੇ ਦੇ ਦਵਾਂ। ਉਹਨੇ ਸੇਵਾ ਲਈ ਆ ਜੀ। ਇੱਧਰੋਂ ਦੀ ਹੋਈ ਹੋ ਜਾਓ। ਇੱਧਰੋਂ ਦੇਖਿਓ ਦੇਖਿਓ। ਚੱਲ ਬਾਬਾ ਆ ਜਾ ਹੁਣ, ਆ ਚੱਲੀਏ। ਆਪਣੇ ਘਰੇ ਫੋਨ ਫੋਨ ਕਰਨਾ ਕੋਈ?
अरे बाबा नंबर नहीं है।
ਨੰਬਰ ਮੋਬਾਈਲ ਦਿਖਾਈ ਤੇਰਾ, ਲੈ ਮੈਂ ਲੱਭ ਕੇ ਦਵਾਂ ਨੰਬਰ। ਕੀ ਨਾਮ ਆ ਤੇਰੇ ਘਰ ਵਾਲੀ ਦਾ?
हम्म?
ਘਰ ਵਾਲੀ ਦਾ ਕੀ ਨਾਮ ਆ?
रुक जा, मैं बात करता।
ਹੈਂ?
सीमा नाम है।
ਸੀਮਾ।
हाँ जी।
ਬੱਚੇ ਕਿੰਨੇ ਨੇ?
एक बच्चे हैं।
ਕੀ ਕਰਦਾ ਉਹ ਵੀ ਭੀਖ ਮੰਗਦਾ?
लड़का लड़की है।
ਅੱਛਾ, ਉਹ ਉਹਨਾਂ ਨੂੰ ਵੀ ਫਿਰ ਅੱਗੇ ਇਹੀ ਕੰਮ ਤੇ ਲਾਉਣਾ ਕਾ ਹੋਰ ਵੀ?
नहीं, मेरे नहीं था बाबा, वो वो भी मेरे नहीं थे।
ਉਹ ਬਾਬਾ ਬਹੁਤ ਲੋਕਾਂ ਦੇ ਨਹੀਂ ਹੈਗੇ ਤਾਂ ਫਿਰ ਘਰੇ ਗੱਲ ਕਿਵੇਂ ਕਰਦਾ? ਇੱਕ ਮਿੰਟ, ਕੀ ਨਾਮ ਆ ਉਹਦਾ?
सीमा नाम है।
ਸੀਮਾ ਹੈ। ਇਹਦਾ ਸੋਨਾ ਲਿਖਿਆ, ਸੋਨਾ।
नहीं नहीं नहीं, सोना नहीं है।
ਸੋਨਾ ਕੌਣ ਆ? ਸੋਨਾ ਬਾਬਾ ਤੂੰ ਗਲਤ ਕੰਮ ਕਰਦਾ ਤੂੰ।
दिखाओ तो। ना ना, मैं बात करा देता ना आपको।
ਸੋਨਾ ਕਿਹਦਾ ਨਾਮ ਆ ਫਿਰ?
लास्ट में सात है।
ਆ ਵੂਮੈਨਸ। ਅੱਛਾ, ਗੈਸ, ਗੈਸ ਵਾਲਾ। ਭੈਂਸ, ਇਹ ਕੌਣ ਆ ਭੈਂਸ?
भैंस वाले नहीं है।
ਨਹੀਂ ਕੌਣ ਆ ਇਹ ਭੈਂਸ? ਭੈਂਸ ਤੇਰੀ ਮੈਂ ਦਾ ਨੰਬਰ ਆ।
मनसा। हाँ जी।
ਮੈਂ ਮੈਂ ਦਾ ਵੀ ਨੰਬਰ ਆ। ਰਾਮ ਕਿਹੜਾ ਨੰਬਰ ਆ ਦੱਸ ਲਿਆ ਤੇਰੇ ਘਰੇ ਦੱਸ ਦਈਏ। ਬਾਬਾ ਡਰ ਨਾ, ਤੇਰੀ ਉਹਦੇ ਸੇਵਾ ਸੰਭਾਲ, ਤੈਨੂੰ ਵਧੀਆ ਕੱਪੜੇ ਦੇਵਾਂਗੇ ਪਾਉਣ ਵਾਸਤੇ, ਠੀਕ ਆ? ਪ੍ਰਸ਼ਾਦਾ ਪਾਣੀ ਤੈਨੂੰ ਟਾਈਮ ਨਾਲ ਮਿਲੂਗਾ। ਹੁਣ ਤੁਸੀਂ ਪੰਜਾਬ ਦੇ ਗੱਲ ਪੈ ਤਾਂ ਗਏ, ਫਿਰ ਹੁਣ ਚੰਗੀ ਤਰ੍ਹਾਂ ਹੀ ਪਾਓ, ਹੁਣ ਤੁਹਾਨੂੰ ਫਿਰ ਸੇਵਾ ਸੰਭਾਲਦੇ ਆ ਤੁਹਾਡੀ। ਲੈ ਕੱਢ ਛੇਤੀ, ਮਿਲਾ ਲਿਆ। ਕੀ ਨਾਮ ਆ? ਸੁਨੀਤਾ?
सीमा सीमा।
ਸੀਮਾ।
ਸੀਮਾ ਦਾ ਤੇਰਾ ਫੋਨ ਹੀ ਨਹੀਂ ਚੱਕਦੀ, ਤੂੰ ਉਹਦੇ ਪਿੱਛੇ ਉਰੇ ਸੰਗਤ ਨੂੰ ਤੰਗ ਕਰਨ ਲੱਗਿਆ ਪਿਆ।
ਜਿਹੜਾ ਤੈਨੂੰ ਛੱਡ ਕੇ ਗਿਆ ਉਹਦਾ ਨੰਬਰ ਦੇ।
ਉਰੇ ਛੱਡ ਕੇ ਕੌਣ ਗਿਆ ਤੈਨੂੰ?
थोड़े सौ रुपये कौन गया मैं।
ਕਾਹਦੇ 'ਚ ਆਇਆ? ਇਹਦਾ ਫੋਨ ਨਹੀਂ ਚੱਕਦੀ। ਫਿਰ ਹੁਣ ਕਿਹਨੂੰ ਦੱਸਣਾ ਤਾਂ ਘਰੇ ਕਿਸੇ ਨੂੰ ਦੱਸ ਦੇ ਵੀ ਮੈਨੂੰ ਲੈ ਕੇ ਚੱਲੇ ਨੇ। ਸੰਸਥਾ ਜੀ ਲੁਧਿਆਣੇ। ਲੁਧਿਆਣੇ।
अरे बाबूजी छोड़ दो, रहने दो।
ਨਹੀਂ ਬਾਬਾ, ਇੱਕ ਗੱਲ ਦੱਸ, ਤੂੰ ਉਰੇ ਠੰਡ 'ਚ ਤੰਗ ਹੁੰਨਾ, ਨਾਲੇ ਸੰਗਤ ਨੂੰ ਤੰਗ ਕਰਦਾ, ਉੱਥੇ ਬੈਠ ਕੇ ਇੱਜ਼ਤ ਦੀ ਰੋਟੀ ਖਾ।
चल कोई बात नहीं, रहने दो।
ਦੇਖ ਲਓ, ਦੇਖ ਲਓ ਸੰਗਤ ਜੀ, ਹਜੇ ਵੀ ਆਪਾਂ ਜਿਹੜੇ ਇਹਨਾਂ ਦੀ ਮਦਦ ਕਰਦੇ ਨੇ ਵੀ ਇਹ ਸੰਸਥਾ 'ਚ ਜਾਣ ਨੂੰ ਤਿਆਰ ਨਹੀਂ, ਨਾਲੇ ਇੱਜ਼ਤ ਦੀ ਰੋਟੀ ਮਿਲੂ। ਵੀ ਇਹਨੂੰ ਮੰਗਣਾ ਸੌਖਾ ਕਿ ਉੱਥੇ ਬੈਠ ਕੇ ਖਾਣਾ ਸੌਖਾ? ਜਾਣਾ ਕਿਉਂ ਨਹੀਂ? ਸਵਾਲ ਦੇ ਜਵਾਬ ਦੇਣਾ, ਐ ਤਾਂ ਨਹੀਂ ਅਸੀਂ ਫਿਰ ਛੱਡਣ ਲੱਗੇ ਤੈਨੂੰ।
नहीं नहीं, बच्चे पालना बाबा जी।
ਉਹ ਬੱਚੇ, ਤੇਰੇ ਬੱਚਿਆਂ ਨੂੰ ਵੀ ਬੁਲਾ ਲੈਂਦੇ ਆ ਬਾਬਾ, ਉੱਥੇ ਬੱਚਿਆਂ ਵਾਲੀ ਫੈਮਲੀਆਂ ਵੀ ਰਹਿੰਦੀਆਂ ਨੇ।
छोटा है, छोटा है वो।
ਉੱਥੇ ਤਿੰਨ ਚਾਰ ਹਜ਼ਾਰ ਬੰਦਾ ਹੈਗਾ, ਇੱਕ ਬੰਦਾ ਥੋੜ੍ਹੀ ਆ ਉੱਥੇ। ਤੇਰੇ ਤੇਰੇ ਯੂਪੀ ਬਿਹਾਰ ਦੇ ਬੰਦੇ ਵੀ ਹੈਗੇ ਨੇ ਉੱਥੇ, ਤੇਰਾ ਦਿਲ ਲੱਗਿਆ ਰਹੂਗਾ ਵਧੀਆ, ਧੁੱਪ ਸੇਕੀ ਉੱਥੇ ਆਰਾਮ ਨਾਲ, ਟੌਰ ਨਾਲ, ਦਸਤਾਰ ਤੇਰੇ ਸਿਰ ਤੇ ਬੰਨ੍ਹ ਦੇਣੀ ਆ।
अरे बाबा जी
ਹੁਣ ਤਾਂ ਤੁਸੀਂ ਭੇਸ ਬਦਲ ਕੇ ਮੰਗਦੇ ਹੋ ਨਾ, ਤੁਹਾਨੂੰ ਫਿਰ ਅਸਲੀ ਬਣਾ ਦਾਂਗੇ। ਚੱਲ ਬਾਬਾ ਹੋ।
रहने दो बाबा जी,
ਨਹੀਂ ਫਿਰ ਇਹ ਭੀਖ ਅਸੀਂ ਨਹੀਂ ਮੰਗਣ ਦੇਣੀ।
ना मैं चला जाऊंगा, शाम के चला जाएंगे।
ਕਿੱਥੇ ਚਲੇ ਜਾਵੇਂਗਾ? ਸ਼ਾਮ ਤੱਕ ਕੀ ਆ ਸ਼ਾਮ ਕਾ? ਹੁਣ ਚੱਲ, ਦਿਨ ਕਿਹੜੇ ਚੱਲ ਫਿਰ ਜੇ ਜਾਣਾ।
न चंडीगढ़ चला जाएंगे हम।
ਚੰਡੀਗੜ੍ਹ ਕੀ ਕਰਦਾ
चंडीगढ़ रहता है उधर है।
ਉੱਥੇ? ਕਿੱਥੇ ਰਹਿਣਾ ਗਾ? ਕਿਰਾਏ ਤੇ ਲਿਆ ਕਮਰਾ?
नहीं, झुग्गी में रहता है।
ਝੁੱਗੀ ਬਣਾਈ ਹੋਈ ਆ ਆਪਣੀ?
हाँ जी।
ਉੱਥੇ ਨਾਲ ਕੌਣ ਰਹਿੰਦਾ ਤੇਰੇ ਹੋਰ?
घर वाले या बच्चे बस दो ही है।
ਤੂੰ ਤਾਂ ਕਹਿੰਦਾ ਉੱਥੇ ਬਿਹਾਰ 'ਚ ਨੇ ਘਰ ਬੱਚੇ।
नहीं, इधर है चंडीगढ़ में।
ਬਾਬਾ ਤੂੰ ਉਹ ਵੀ ਪਰਨਾ ਵੀ ਬੰਨ ਕੇ ਮੰਗਦਾ ਹੁੰਦਾ ਨਾ? ਆ ਦੇਖਿਆ ਵੀਡੀਓ, ਭੇਸ ਵੀ ਬਦਲਨੇ punjabi ਦਾ, ਸਿੱਖ ਬਣਦੇ ਨੇ ਇਹ ਵੀ, ਅਗਲਾ ਕਹੂਗਾ ਸਿੱਖ ਮੰਗਦਾ। ਚੱਲ ਦੱਸ ਬਾਬਾ, ਗੱਲ ਸੁਣ, ਦੋ ਗੱਲਾਂ ਨੇ ਸਾਡੇ ਕੋਲ ਤੇਰੇ ਤੇ ਕਾਰਵਾਈ ਕਰਨ ਦੇ ਦਸ ਤਰੀਕੇ ਨੇ, ਠੀਕ ਆ? ਪਰ ਤੈਨੂੰ ਛੱਡਣ ਦਾ ਸਾਡੇ ਕੋਲ ਇੱਕੋ ਇੱਕ ਕਾਰਨ ਆ ਵੀ ਸਾਡੇ ਸ਼ਹੀਦੀ ਦਿਹਾੜੇ ਚੱਲਦੇ ਨੇ, ਤਾਂ ਕਰਕੇ ਤੈਨੂੰ ਇੱਕ ਵਾਰ ਪੁੱਛ ਲੈਂਦੇ ਆ, ਜੇ ਤਾਂ ਜਾਣਾ ਸੰਸਥਾ 'ਚ ਚੱਲ, ਨਹੀਂ ਆਪਣਾ ਉਰੋਂ ਤੁਰ ਜਾ। ਜੇ ਤੀਜਾ ਰਸਤਾ ਕੱਢਣਾ ਫਿਰ ਮਜਬੂਰੀ 'ਚ ਅਸੀਂ ਉਹ ਕੱਢ ਲੈਂਦੇ ਆ। ਬੋਲ ਦੱਸ ਕੀ ਕਰਨਾ?
मैं चंडीगढ़ चला जाऊंगा।
ਚਲੋ ਫਿਰ ਉੱਠੋ, ਚੰਡੀਗੜ੍ਹ ਹੀ ਸਾਂਭੂ ਤੁਹਾਨੂੰ। ਦੇਖ ਲਓ, ਸੰਸਥਾ ਜਾਣ ਨੂੰ ਤਿਆਰ ਨਹੀਂ ਹੈਗੇ, ਸੰਸਥਾ 'ਚ ਨਹੀਂ ਜਾਣਾ ਕਹਿੰਦੇ, ਪੈਸੇ ਬਣਦੇ ਨੇ। ਹੁਣ ਉੱਪਰ ਢੇਰ ਕਢਾ ਕੇ ਆਇਆ ਦੋ ਜਣਿਆਂ ਦੇ ਜੀ। ਚੱਲ ਬਾਬਾ ਛੇਤੀ ਕਰ, ਤੁਰ ਫਿਰ, ਬੈਠਣਾ ਨਹੀਂ ਜ਼ਿਆਦੇ। ਆਹ ਦੇਖ ਲਓ ਜੀ, ਜਿਹੜੇ ਇਹਨਾਂ ਦੇ ਫੈਨ ਨੇ ਨਾ, ਇੱਕ ਜ਼ੀਰੋ ਇੱਕ ਪਰਸੈਂਟ ਜਮਾਂ ਜਿਹੜੇ ਇਹਨਾਂ ਦੇ ਫੈਨ ਨੇ, ਉਹ ਦੇਖ ਲਓ ਵੀ ਇਹ ਜਾਣ ਨੂੰ ਤਿਆਰ ਨਹੀਂ ਸੰਸਥਾ 'ਚ। ਇਹ ਤੋਂ ਹੁਣ ਸਮਝ ਜੋ ਹਜੇ ਵੀ ਕੀ ਕਾਰਨ ਆ, ਕਿਉਂਕਿ ਇੱਥੇ ਮੋਟੇ ਪੈਸੇ ਬਣਦੇ ਨੇ ਇਹਨਾਂ ਨੂੰ।
ਗੁਰੂ ਘਰ ਦੇ ਵਿੱਚ ਕਿਤੇ ਮਰਿਆਦਾ ਨਹੀਂ ਹੈਗੀ ਭੀਖ ਦੀ, ਨਾ ਗੁਰੂ ਸਾਹਿਬ ਨੇ ਸਿਖਾਇਆ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਗੁਰੂ ਨਾਨਕ ਪਾਤਸ਼ਾਹ ਉਹ ਭੁੱਖੇ ਸਾਧੂਆਂ ਨੂੰ ਪੈਸੇ ਵੀ ਦੇ ਸਕਦੇ ਸੀ, ਉਹਨਾਂ ਨੇ ਰਸਦ ਲਿਆ ਕੇ ਲੰਗਰ ਤਿਆਰ ਕਰਕੇ ਕਿਉਂ ਛਕਾਇਆ? ਉਹ ਚੀਜ਼ 'ਚ ਵੀ ਆਪਾਂ ਨੂੰ ਇੱਕ ਸਿੱਖਿਆ ਦਿੱਤੀ ਹੈ ਵੀ ਜੇ ਤੁਸੀਂ ਦਾਨ ਪੁੰਨ ਕਰਨਾ ਤਾਂ ਆਪਣੇ ਹੱਥੀਂ ਸੇਵਾ ਕਰੋ, ਪ੍ਰਸ਼ਾਦਾ ਛਕਾਓ। ਤੇ ਆਪਾਂ ਨਾ ਦਿਆਲੂ ਬਣੀਏ, ਦਾਨ ਕਰਨਾ ਜਿਵੇਂ ਇਹ ਵੀ ਗੱਲ ਬਾਰ-ਬਾਰ ਕਹਿੰਦੇ, ਆਪਣੇ ਨੇੜੇ ਤੇੜੇ ਕਰ ਲਓ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਕਿਸੇ ਧੀ ਦੀ ਫੀਸ ਭਰ ਦਿਓ, ਕੋਈ ਲੋੜਵੰਦ ਦੀ ਮਦਦ ਕਰ ਦਿਓ, ਆਪਣੇ ਕਿਸੇ ਗਰੀਬ ਰਿਸ਼ਤੇਦਾਰ ਦੀ ਬਾਂਹ ਫੜ ਲਓ। ਇਹਨਾਂ ਨਾਲੋਂ ਤਾਂ ਤੁਹਾਡਾ ਮਿਹਨਤ ਦਾ ਪੈਸਾ ਗਲਤ ਪਾਸੇ ਖਰਾਬ ਤਾਂ ਨਹੀਂ ਹੋਊਗਾ। ਸੋ ਧੰਨਵਾਦ ਜੀ ਜਿਹੜੇ ਸਾਥ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬੰਦਾ ਜਾਣ ਲਈ ਤਿਆਰ ਨਹੀਂ ਹੈਗਾ ਸੰਸਥਾ 'ਚ, ਇਹਨੂੰ ਹੁਣ ਵਾਪਸ ਚੰਡੀਗੜ੍ਹ ਦੀ ਫਲਾਈਟ ਬਿਠਾਉਣ ਲੱਗੇ ਆ। ਚੱਲ ਵੀ ਸਹੀ ਗਾਣਾ ਵੀ
ਅੰਡ ਕਰਾ ਦੀ ਭਾਈ।
ਇਹਦੇ ਲਈ ਫਲਾਈਟ ਕਰਾਇਆ ਹੁਣ ਜੀ, ਫਲਾਈਟ ਕਰਾਇਆ ਇਹਦੇ ਲਈ, ਟਿਕਟ ਬੁੱਕ ਕਰਾਈ ਹੈ ਜੀ।
ਚੱਲ ਹੈ ਜੀ। ਨਾ ਨਾ ਉਹ ਮਜ਼ਾਕ ਕਰਦੇ ਸੀ ਉਹਦਾ। ਫਲਾਈਟਾਂ 'ਚ ਤਾਂ ਆਪ ਰਹਿੰਦੇ ਨੇ, ਆਪਾਂ ਕੀ ਕਰਾਂ।
ਫਲਾਈਟਾਂ 'ਚ ਰਹਿਣਾ ਹੀ ਆ ਭਾਜੀ ਫਿਰ।
ਭਾਈ ਆਪਾਂ ਤੁਹਾਡੀ ਵੀਡੀਓ ਦੇਖਦੇ ਆ, ਬਹੁਤ ਵਧੀਆ ਯਾਰ।
ਇਹਦਾ ਘੱਟੋ ਘੱਟ ਪੰਜ ਪੰਜ ਦਸ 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 ਹਜ਼ਾਰ ਰੁਪਏ ਦਿਹਾੜੀ ਬਣਾਉਂਦੇ ਆ ਜੀ।
ਭੈਣ
ਦਸ ਹਜ਼ਾਰ ਤਾਂ ਬਹੁਤ ਘੱਟ ਆ ਵੀਰੇ, ਕੱਲ੍ਹ ਪੰਜਾਹ ਹਜ਼ਾਰ ਫੜਿਆ ਭਿਖਾਰੀ ਤੋਂ ਫਤਿਹਗੜ੍ਹ ਸਾਹਿਬ।
ਅੱਛਾ ਜੀ, ਭਿਖਾਰੀ ਨਾਮ ਦਾ ਭਿਖਾਰੀ ਆ, ਇਹਦਾ ਬਿਜ਼ਨਸ ਹੈ ਇਹਨਾਂ ਦਾ ਜੀ।
ਹਾਂ ਬਿਜ਼ਨਸ
ਜਿਹੜਾ punjabi ਬਣਾਇਆ ਉਹਦਾ ਬਾਈ, ਪੱਗ ਬੰਨ ਕੇ ਸਰਦਾਰ ਦੇਖ ਲਾ, ਇਹ ਵੀ ਬਣਦਾ।
ਇਹ ਵੀ ਬਣਦਾ, ਇਹ ਵੀ ਬਣਦਾ।
ਠੀਕ ਆ।
ਅੱਜ ਇਹਨੇ ਰੁਮਾਲ ਬੰਨੀ ਵੀ ਆ, ਜਾਂ ਤਾਂ ਫਿਰ ਲੇਟ ਹੋ ਗਿਆ ਹੁਣ ਉੱਠਣ 'ਚ।
ਇੱਕ ਜਿਹੜਾ ਬਾਹ ਇੱਕ ਬਾਹ ਵੱਢਣ ਵਾਲਾ ਭੱਠਾ ਸਾਹਿਬ ਵੀ ਆਇਆ ਵਾ, ਜਿਹੜਾ ਪਿੱਛੇ ਫੜਿਆ ਤੁਸੀਂ ਕੀਰਤਪੁਰ ਤੇ ਫੜਿਆ ਤਾ, ਭੱਠਾ ਸਾਹਿਬ ਵੀ ਫੜਦਾ ਤਾ।
ਇਹ ਵੀ ਦਮ। ਹਾਂ ਅੱਛਾ ਭੱਟਾ ਦਾ ਵੀ ਹੈ, ਕੋਈ ਨਹੀਂ, ਉਹਨਾਂ ਤੇ ਲੱਗਦੇ ਆਂ ਮਾੜੇ ਆ ਲੰਘ ਜਾਂ ਸੀ ਜਿਹਦੇ ਨੇ।
ਬਹੁਤ ਵਧੀਆ ਮੁਹਿੰਮ ਚਲਾਈ ਵੀ ਬਾਈ ਯਾਰ।
ਉਹ ਚੱਲ ਤੁਰ ਯਾਰ ਹੁਣ।
ਹੱਸਦਾ ਹੈਗਾ।
ਸੋ ਜਿਹੜੇ ਜ਼ਮੀਨੀ ਪੱਧਰ ਤੇ ਦੇਖਦੀ ਆ ਸੰਗਤ ਨੂੰ ਪਤਾ ਵੀ ਸੰਗਤ ਨੂੰ ਕਿਵੇਂ ਤੰਗ ਕਰਦੇ ਨੇ, ਕੱਪੜੇ ਖਿੱਚਦੇ ਨੇ, ਗਲਤ ਕਮੈਂਟ ਕਰਦੇ ਨੇ ਭੈਣ ਭਾਈਆਂ ਨੂੰ, ਸਭ ਕੁਝ ਹੁੰਦਾ ਵੀਰੇ ਇਹਨਾਂ ਤੋਂ। ਪਰ ਜਿਹੜਾ ਚੰਡੀਗੜ੍ਹ ਤੋਂ ਕੱਲਾ ਆ ਗਿਆ ਬੰਦਾ। ਹਾਂ ਕੀ ਡੀਕਦਾ ਹੁਣ?
इधर जाना बाबा।
ਇੱਧਰ ਕੀ ਆ, ਕੀ ਆ
हाँ,
ਰੋਟੀ ਪਾਣੀ ਖਾ ਪਹਿਲਾਂ ਬਾਈ, ਰੋਟੀ ਪਾਣੀ ਖਾ ਲਾ।
ਇੱਧਰ? ਰੋਟੀ ਇੱਧਰ ਹੈਗੀ ਆ। ਕੀ ਖਾਣਾ ਕੀ ਆ, ਕੀ ਕਰਨਾ ਇੱਧਰ? ਦੱਸ ਤਾਂ, ਬੋਲ ਕੇ ਦੱਸ, ਖੁੱਲ ਕੇ ਦੱਸ।
मैं जा रहा हूँ सोने बस।
ਹੈਂ
शौक मैं चंडीगढ़ चला जाऊंगा मैं।
ਇੱਧਰ ਕੀ ਕਰਨ ਜਾਣਾ ਹੁਣ ਤੈਂ?
हाँ, इधर पीछे रहता है और बंदा रहता है पीछे विकलांग।
ਚੰਡੀ ਪਿੱਛੇ ਤੇਰੇ ਬੰਦੇ ਰਹਿੰਦੇ ਨੇ?
हाँ, नहीं, विकलांग सारे ऊपर मांग रहा अभी।
ਨਹੀਂ ਨਹੀਂ, ਉਹ ਭਜਾ ਤੇ ਸਾਰੇ, ਸਾਰੇ ਭੱਜ ਗਏ
हाँ, अच्छा।
ਇਹ ਮੁਹਿੰਮ ਮੁਹਿੰਮ ਚੱਲ ਰਹੀ ਬਾਈ, ਬਾਈ ਦੀ ਸਾਰਾ ਸਾਫ ਕਰ ਰਹੇ ਆ ਫਤਿਹਗੜ੍ਹ ਭੱਠਾ ਸਾਹਿਬ।
ਸਾਰੇ। ਸਾਰਿਆਂ ਦੀ ਸੇਵਾ ਪਵਾਤੀ, ਜਿਵੇਂ ਤੇਰੀ ਸੇਵਾ ਪਾਈ ਆ ਨਾ, ਸਾਰਿਆਂ ਦੇ ਬੋਰੇ ਭਰ ਭਰ ਕੇ ਪਵਾਏ ਜਾਂਦੇ ਅਸੀਂ। ਟੀਮ ਆਈ ਆ ਜੀ ਪੂਰੀ, ਟੀਮ ਆ ਪੂਰੀ।
ਪੂਰੀ ਟੀਮ ਆਈ।
ਨਾਲ ਦੇ ਕਹਿੰਦਾ ਉੱਪਰ ਮੰਗਦੇ ਨੇ, ਮੈਂ ਉਹਨਾਂ ਦੀ ਸੇਵਾ ਪਵਾ ਜਾਂਦੀ। ਚਲੋ ਕੋਈ ਪ੍ਰਸ਼ਾਦਾ ਪਾਣੀ ਛਕਣਾ? ਦੇਖ ਡੇਢ ਸੌ ਲੰਗਰ ਲੱਗੇ ਹੋਏ ਨੇ, ਮੰਗਣ ਦੀ ਲੋੜ ਨਹੀਂ ਹੈਗੀ, ਡੇਢ ਸੌ ਲੰਗਰ ਚੱਲਦਾ।
ਪੂਰਾ ਗੈਂਗ ਹੈ ਜੀ, ਇਹ ਬੜਾ ਗੈਂਗ ਹੈ।
ਬਹੁਤ ਗੈਂਗ ਆ ਬਾਬਾ ਜੀ, ਬਹੁਤ ਗੈਂਗ ਹੈ ਜੀ।
ਅਸੀਂ ਪੁੱਛ ਪੜਤਾਲ ਕਰਦੇ ਨਹੀਂ ਹੈਗੇ, ਇਹ ਤਾਂ ਕਰਕੇ ਹੁੰਦਾ ਜੀ।
ਬਾਬਾ ਜੀ ਅਸੀਂ ਦੱਸਿਆ ਨਹੀਂ ਹਜੇ, ਇਹ ਪੰਜਾਹ ਪੰਜਾਹ ਹਜ਼ਾਰ ਤੇ ਠੇਕਾ ਲੱਗਦਾ ਇੱਕ ਬੰਦੇ ਦਾ।
ਹਾਂ, ਠੇਕਾ ਲੱਗਦਾ ਜੀ। ਹਾਂ ਹਾਂ ਜੀ,
ਪੰਜਾਹ ਪੰਜਾਹ ਹਜ਼ਾਰ ਇੱਕ ਬੰਦਾ ਲੈਂਦਾ ਸੀਜ਼ਨ ਦਾ, ਭਿਖਾਰੀ।
ਹਾਂ
ਗਾਂ ਜਿਹੜਾ ਠੇਕੇਦਾਰ ਹੁੰਦਾ ਉਹ ਪੰਜਾਹ ਪੰਜਾਹ ਹਜ਼ਾਰ ਤੇ ਇਹਨਾਂ ਨੂੰ ਲੈ ਜਾਂਦਾ ਫਿਰ ਭੀਖ ਮੰਗਾਉਣ ਨੂੰ।
ਲੈ ਜਾਂਦੇ ਆ ਜੀ।
ਦੁਕਾਨਾਂ ਵਾਲੇ ਨੇ ਵੀ ਰੱਖੇ ਹੋਏ ਆ ਕਮਿਸ਼ਨ ਦੇਣ
ਹਾਂ, ਫਿਰ ਚੱਲੀ ਜਾਂਦਾ ਕੰਮ।
ਰੱਖੇ ਹੋਏ ਨੇ
ਵਾਸਤੇ।
ਹਾਂਜੀ ਹਾਂ, ਹਾਂਜੀ ਹਾਂ,
ਕੀਰਤਪੁਰ ਸਾਹਿਬ ਬਹੁਤ ਰੱਖੇ ਹੋਏ ਨੇ ਜੀ। ਕੀਰਤਪੁਰ ਸਾਹਿਬ ਇੱਕ ਇੱਕ ਦੁਕਾਨਦਾਰ ਵਾਲੇ ਪੰਜ ਪੰਜ ਬਿਠਾਏ ਹੋਏ ਨੇ। ਨਿਸ਼ਾਨ ਸਾਹਿਬ ਜਿਹੜੇ ਵੇਚਦੇ ਨੇ ਉਹ ਤਮਾਕੂ ਖਾਣੇ ਵੇਚਦੇ ਨੇ ਜੀ।
ਹਾਂ ਹਾਂਜੀ ਹਾਂ,
ਅਸੀਂ ਉੱਥੇ ਕਰਕੇ ਆਏ, ਪਰ ਹੁਣ ਸ਼ਹੀਦੀ ਦਿਹਾੜੇ ਲੰਘ ਜਾਂਦੇ ਜੀ ਉੱਥੇ, ਹੁਣ ਹੱਲਾ ਹੀ ਬੋਲਾਂਗੇ ਹੁਣ ਜੀ ਹੁਣ, ਕਿਉਂਕਿ ਆਪਾਂ ਇਹ ਆਪਾਂ ਗੁਰੂ ਸਾਹਿਬ ਤੋਂ ਉੱਪਰ ਕੁਛ ਨਹੀਂ ਆਪਣੇ ਲਈ ਜੀ।
ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਉੱਪਰ ਨਹੀਂ ਹੈਗਾ ਜੀ। ਹਾਂਜੀ,
ਜੇ ਆਪਣੇ ਹੁੰਦੇ ਦੇਖ ਕੇ ਵੀ ਇਹ ਕੁਛ ਹੁੰਦਾ ਫਿਰ ਤਾਂ ਮਰਨੇ ਆ ਜੀ ਇਹ ਤੋਂ ਉੱਪਰ ਤਾਂ ਫਿਰ, ਜੇ ਆਪਣੀ ਮਰਿਆਦਾ ਦਾ ਘਾਣ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਹਾਂਜੀ ਹਾਂ।
ਉਹ ਚੱਲ ਯਾਰ ਤੂੰ ਹੁਣ
ਇਹ ਬੈਰਿੰਗਾਂ ਨੂੰ ਗਰੀਸ ਹੋਣੀ ਨਾ।
ਆ ਧੱਕਾ ਲਾ ਕੇ ਆਈਏ, ਚੱਲ।
ਕਿਹੜੀ
ਪੰਜਾਹ ਹਜ਼ਾਰ ਫੜਾਇਆ ਤਾਂ।
ਹਾਂ, ਤੁਹਾਡੇ ਤੁਹਾਡਾ ਤੁਹਾਡਾ ਦੇਖਿਆ ਵਾ ਇਹਨਾਂ ਨੇ।
ਅੱਛਾ ਅੱਛਾ, ਕੱਲ ਦੋ ਤਿੰਨ ਘੰਟੇ 'ਚ ਪੁਲਿਸ ਵਾਲਿਆਂ ਨੇ ਦੱਸਿਆ, ਕਹਿੰਦੇ ਦੋ ਗੇੜੇ ਲਾਇਆ ਆ, ਪੰਜਾਹ ਹਜ਼ਾਰ ਤੋਂ ਉੱਪਰ ਹੀ ਹੋਣਾ ਜੀ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਪੰਜ ਸੌ ਦੇ ਦੋ ਸੌ ਦੇ ਸੌ ਨੋਟ ਪਿੰਗਲਵਾੜੇ ਵਾਲੀ ਗੋਲਕ ਨੂੰ ਸੱਤ ਅੱਠ ਜਣਿਆਂ ਨੇ ਪਾਏ ਨੇ। ਅਸੀਂ ਘੰਟਾ ਲੱਗ ਗਿਆ, ਤੋਂ ਪਏ ਨਹੀਂ, ਅੱਕ ਕੇ ਫਿਰ ਢੇਰ ਅੰਦਰ ਦਿੱਤਾ ਕਾਰ ਸੇਵਾ 'ਚ।
ਪਏ ਨਹੀਂ। ਹਾਂ ਹਾਂਜੀ ਹਾਂ, ਨਹੀਂ ਨਹੀਂ, ਬਿਲਕੁਲ ਜੀ। ਚਲੋ ਵਧੀਆ ਉਪਰਾਲਾ ਕਰ ਰਹੇ ਜੀ, ਬਹੁਤ ਵਧੀਆ ਜੀ।
ਚਲੋ ਨਹੀਂ, ਅਸੀਂ ਤਾਂ ਜੀ ਕੌਣ ਕਰਨੇ ਵਾਲੇ, ਮਹਾਰਾਜ ਕਰਾਉਣੇ ਵਾਲੇ ਨੇ।
ਇਹੋ ਜਿਹੇ ਭਾਈਆਂ ਦੀ ਲੋੜ ਆ ਜੀ। ਹਾਂ, ਮੋਹਾਲੀ ਦੇਖ ਲਓ ਜੀ, ਥਾਂ ਥਾਂ ਤੇ ਖੜੇ ਆ ਜੀ।
ਹਾਂ
ਉਹ ਗੱਡੀਆਂ ਵਾਲੇ ਆਉਂਦੇ, ਜਿਹੜਾ ਮਰਜ਼ੀ ਆਉਂਦਾ, ਹਰੇਕ ਕੋਈ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਫੜਾ ਦਿੰਦਾ।
ਹਾਂ ਵੀ ਗੱਲ ਕਿੰਨੇ ਦੀ ਉਹਨਾਂ ਕੋਲ ਕਿੰਨੇ ਕਿਰਾਏ ਤੇ? ਉੱਪਰ ਤਾਂ ਬਹੁਤ ਫੜੇ ਨੇ, ਇਹਦੇ ਕੋਲ ਤਾਂ ਹਜੇ ਘੱਟ ਹੀ ਸੀ, ਇਹਦੇ ਕੋਲ ਤਾਂ ਮੈਨੂੰ ਲੱਗਦਾ ਦੋ ਤਿੰਨ ਪੰਜਾਹ ਹਜ਼ਾਰ ਤੋਂ ਉੱਪਰ ਸੀਗੇ ਜੀ, ਪੰਜਾਹ ਹਜ਼ਾਰ ਤੋਂ ਵੱਧ ਸੀਗੇ ਜੀ।
ਦੂਏ ਚ ਪਾਏ ਸੀਗੇ ਗੱਲੇ, ਫਿਰ ਉਹਦਾ ਟਾਈਮ ਬਹੁਤ ਲੱਗ ਜਾਣਾ।
ਉਹ
ਉੱਪਰ ਬੈਠੇ ਵੀ ਗੁਰਦੁਆਰਾ ਸਾਹਿਬ ਤਿੰਨ ਚਾਰ ਬੈਠੇ ਤੇ ਪਹਿਲੇ।
ਉਹ ਕਰਿਆ ਆਂਦੇ ਜੀ ਅੱਜ ਤਾਂ। ਉਹਦਾ ਮਹਾਰਾਜ ਸਾਡੀ ਤਾਂ ਕੀ ਔਕਾਤ ਆ ਜੀ, ਉਹੀ ਸੇਵਾ ਲੈਂਦੇ ਨੇ।
ਨਹੀਂ ਜੀ ਨਹੀਂ, ਪਰ ਸੇਵਾ ਤਾਂ ਲੈ ਰਹੇ ਆ ਜੀ, ਪਰ ਚਲੋ
ਨਹੀਂ ਨਾ
ਉਪਰਾਲਾ ਵਧੀਆ ਜੀ, ਨਹੀਂ ਹਰੇਕ ਸਾਲ ਇਹ ਤੰਗੇ ਕਰਦੇ ਆ ਜੀ।
ਉਪਰਾਲਾ ਤਾਂ ਕਰ ਰਹੇ ਹੋ ਜੀ ਤੁਸੀਂ। ਹਾਂ
ਬਹੁਤ ਤੰਗ ਹੈ, ਗਲਤ ਕਮੈਂਟ ਬਹੁਤ ਕਰਦੇ ਆ। ਅਸੀਂ ਉਹ ਵੀਡੀਓ 'ਚ ਗੱਲ ਦੱਸ ਨਹੀਂ ਹੁੰਦੀ ਸਾਨੂੰ।
ਹਾਂਜੀ ਹਾਂ,
ਹੁਣ ਕਈ ਬੀਬੀਆਂ ਦੱਸਦੀਆਂ ਨੇ, ਕਹਿੰਦੀਆਂ ਵੀ ਅਸੀਂ ਇਹਨਾਂ ਤੋਂ ਡਰਦੀਆਂ ਗੁਰੂ ਘਰ ਨਹੀਂ ਆਉਂਦੀਆਂ ਜੀ। ਇਹ ਤੋਂ ਦੱਸੋ ਕੀ ਇਹ ਤੋਂ ਨਮੋਸ਼ੀ ਦੀ ਗੱਲ ਹੋਊ ਆਪਣੇ ਲਈ ਵੀ ਭਿਖਾਰੀਆਂ ਦੇ ਡਰ ਤੋਂ ਸਾਡੀਆਂ ਮਾਤਾਵਾਂ ਭੈਣਾਂ ਗੁਰਦੁਆਰੇ ਆਉਣ ਤੋਂ ਡਰਨ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂ, ਉਹ ਆਪ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਰਹਿ ਗਏ ਆ ਜੀ।
ਕਈ ਨੌਜਵਾਨ ਦੱਸਦੇ, ਕਹਿੰਦੇ ਵੀਰੇ ਕਈ ਵਾਰ ਭੈਣ ਨਾਲ ਮੱਥਾ ਟੇਕਣ ਆਉਂਦੇ ਆ ਸ਼ਾਮ ਨੂੰ, ਕਹਿੰਦਾ ਕਹਿਣਗੇ ਤੁਹਾਡੀ ਜੋੜੀ ਬਣੀ ਰਹੇ, ਰੱਬ ਤੁਹਾਡੀ ਔਲਾਦ ਦੇਵੇ ਤੁਹਾਨੂੰ, ਕਹਿੰਦਾ
ਹਾਂ ਬਈ, ਇਹ ਗਲਤ ਗਲਤ ਸ਼ਬਦਾਵਲੀ ਯੂਜ਼ ਕਰਦੇ ਜੀ।
ਬਹੁਤ ਕਰਦੇ ਨੇ।
ਹਾਂਜੀ
ਇੱਕ ਪਹਿਲਾਂ ਸੀ ਇੱਥੋਂ ਹੀ ਫੜੀ ਆ ਜੀ, ਉਹ ਪਤਾ ਕੀ ਕਰਦੀ ਸੀ, ਉਹ ਜਾਣ ਕੇ ਪਾਗਲ ਬਣੀ ਹੋਈ ਸੀ, ਭੀਖ ਮੰਗਦੀ, ਜੇ ਕੋਈ ਨਹੀਂ ਦਿੰਦਾ ਉਹਦਾ ਥੁੱਕਣ ਲੱਗ ਜਾਂਦੀ ਸੀ ਉਹਦੇ ਮੂੰਹ ਤੇ, ਗਾਲਾਂ ਕੱਢਦੀ ਗੰਦੀਆਂ ਗੰਦੀਆਂ, ਪੂਰਾ ਫੜੀ
ਹਾਂਜੀ ਹਾਂ, ਅੱਛਾ।
ਉਹ ਇੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੁੰਦੇ ਤੇ
ਆ ਵਾ। ਹਾਂ
ਮੋਹਾਲੀ ਦਾਊ ਸਾਹਿਬ ਹੈਗਾ ਜੀ, ਉੱਥੇ ਵੀ ਇਹੀ ਹਾਲ ਚੱਲਦਾ ਜੀ।
ਅੱਛਾ ਜੀ,
ਉੱਥੇ ਅਸੀਂ ਫਿਰ ਮਨਾ ਕਰਦੇ ਹਾਂ ਵੀ ਭਾਈ ਆਇਆ ਨਾ ਕਰੋ, ਲੰਗਰ ਲੱਗਿਆ ਮਹਾਰਾਜ ਦਾ, ਤੁਸੀਂ ਉੱਥੇ ਲੰਗਰ ਛਕੋ ਬਹਿ ਕੇ। ਕਹਿੰਦੇ ਸਾਨੂੰ ਲੰਗਰ ਤੱਕ ਹੀ ਸੀਮਿਤ ਹੈ, ਸਭ ਕੁਝ ਤੁਹਾਨੂੰ ਮਿਲ ਰਿਹਾ।
ਹਾਂ ਸਹੀ ਹੈ, ਲੰਗਰ ਲਈ ਹੁੰਦਾ ਜੀ, ਨਾਲੇ ਦਵਾਈ ਬੂਟੀ ਸਾਰਾ ਕੁਛ ਹੈ ਜੀ ਆਪਣੇ।
ਹਾਂਜੀ ਹਾਂਜੀ,
ਖਾਲਸਾ ਫਤਿਹ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਵਧੀਆ ਕੰਮ ਕਰਦੇ ਆ ਵੀਰ।
ਵਧੀਆ ਅਸੀਂ ਆਪ।
ਆ ਇਹ ਬੰਦੇ ਨੂੰ ਪਹਿਲਾਂ ਮੈਂ ਸਵੇਰੇ ਇਹਦੇ ਕੋਲ ਬੈਠਾ ਦਾ, ਜਿਹਨਾਂ ਨੂੰ ਹੁਣ ਤੁਸੀਂ ਰੋਕਿਆ।
ਅੱਛਾ ਜੀ,
ਹਾਂਜੀ ਹਾਂ,
ਮੈਂ ਕਿਹਾ ਵੀ ਹੈ ਕਿੱਥੇ ਦਾ? ਕਹਿੰਦਾ ਚੰਡੀਗੜ੍ਹ ਦਾ।
ਹਾਂ ਚੰਡੀਗੜ੍ਹ ਦਾ ਕਹਿੰਦਾ
ਮੈਂ ਕਿਹਾ ਚੰਡੀਗੜ੍ਹ ਦਾ ਨਹੀਂ, ਤੂੰ ਪਿੱਛੇ ਦੱਸ ਕਿੱਥੇ ਦਾ?
ਹਾਂ,
ਉਹੀ ਬਿਹਾਰ ਬੂਰ ਦੇ।
ਕਹਿੰਦਾ ਜੀ ਬਿਹਾਰ ਦਾ ਜੀ।
ਬਿਹਾਰ ਦਾ ਬਸ।
ਕੱਲ ਜਿਹੜਾ ਤੁਸੀਂ ਫਤਿਹਗੜ੍ਹ ਸਾਹਿਬ ਫੜਿਆ, ਉਹ ਸਰਦਾਰ ਬਣਿਆ ਸੀਗਾ ਉਹ।
ਹਾਂ, ਇਹ ਵੀ ਬਣਦਾ ਸਰਦਾਰ।
ਹਾਂ ਇਹ ਵੀ ਬਣਦਾ ਜੀ, ਇਹ ਵੀ ਸਰਦਾਰ ਬਣਦਾ।
ਅੱਛਾ,
ਹਾਂ ਇਹ
ਇਹ ਛੱਡ ਕੇ ਤਾਂ ਗੱਡੀ ਪਰੇ ਜਾਂਦੇ ਆ, ਆਪਣੇ ਆਪ
ਹਾਂਜੀ ਹਾਂ, ਇਹ ਬਹੁਤ
ਹਾਂ ਗੱਡੀ
ਕਿੱਧਰ ਨੂੰ ਆ ਜਾਣਾ ਜੀ।
ਬੜਾ ਇਹਦਾ ਵੀਰ ਨੇ ਨਾ ਇੱਕ ਪੰਗਾ ਲੱਤਾ ਹੋਇਆ ਕਹਿ ਸਕਦਾ ਮੈਂ ਤਾਂ।
ਬਾਬਾ ਜੀ
ਹਾਂਜੀ ਹਾਂ,
ਇਹਦੇ ਪਿੱਛੇ ਬਹੁਤ ਬੜੀਆਂ ਸ਼ਕਤੀਆਂ ਜੀ, ਕਰੋੜਾਂ ਰੁਪਈਆ ਰੋਜ਼ ਦਾ ਇਕੱਠਾ ਕਰਨਾ ਲੋਕਾਂ ਦੀ ਜੇਬ 'ਚੋਂ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ ਸਕੈਂਡਲ ਆ ਬੜਾ ਤਕੜਾ ਜੀ।
ਪੰਜਾਹ ਹਜ਼ਾਰ ਇੱਕ ਬੰਦੇ ਦਾ ਰੇਟ ਚੱਲ ਰਿਹਾ ਇਸ ਟਾਈਮ ਇਹਨਾਂ ਦਾ ਭਿਖਾਰੀਆਂ ਦਾ ਠੇਕਾ ਜੀ।
ਹਾਂ, ਬਿਲਕੁਲ ਬਿਲਕੁਲ ਚੱਲਦਾ ਹੋਣਾ ਜੀ। ਹਾਂਜੀ ਹਾਂ,
ਹੁਣ ਉੱਪਰ ਫੜਿਆ, ਉਹਦੇ ਕਾਰਡ ਨਿਕਲੇ ਹੋਟਲਾਂ ਦੇ, ਹੋਟਲ 'ਚ ਰਹਿੰਦਾ ਸੀ ਉਹ।
ਇੱਥੇ ਵੀਰੇ ਇੱਥੇ ਹਾਜ਼ਰੀ ਲਵਾ ਕੇ ਜਾਇਓ ਜੀ।
ਅੱਛਾ, ਹੋਟਲ 'ਚ ਰਹਿੰਦਾ ਜੀ।
ਹਾਂ ਕਹਿੰਦੇ ਇਹ ਤਾਂ ਉਈਓ ਮੈਂ ਸਾਡੀ ਜੇਬ 'ਚ ਨਹੀਂ ਹੈਗਾ, ਜਿੱਥੇ ਬੰਦਾ ਜਾਊਗਾ ਉੱਥੇ ਦਾ ਹੀ ਹੋਊਗਾ, ਕਮਰਾ ਲੈਣ ਜਾਊ ਜਾਂ ਕੁਛ ਬੰਦਾ।
ਅੱਛਾ, ਹਾਂ, ਉੱਥੇ ਦਾ ਹੋਊਗਾ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਜੀ।
ਉੱਥੇ ਦੇ ਜੀ।
ਚਲੋ, ਬੜਾ ਵਧੀਆ ਲੱਗਾ ਜੀ।
ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।